ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਕਿੱਥੇ ਕਿੱਥੇ ਆ ਜਿਹੜੀ ਬੱਦਲਵਾਈ ਹੈਗੀ? ਤੜਕੇ ਥੋੜਾ ਜਿਹਾ ਛੜਾਕਾ ਵੀ ਪੈ ਗਿਆ। ਵੈਸੇ 14 ਤੇ 15 ਤਰੀਕ ਤੱਕ ਆ ਜਿਹੜਾ ਹੈਗਾ ਹਵਾਵਾਂ ਦੇ ਨਾਲ ਨਾਲ ਆ ਜਿਹੜਾ ਮਾੜੀ ਮੋਟੀ ਆ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੈ ਜਿਹੜੀ ਕਿਣਮਿਣ ਹੋ ਸਕਦੀ ਹੈ। ਤੇ ਬਾਕੀ ਕਾਫੀ ਦਿਨਾਂ ਬਾਅਦ ਖੇਤ ਗੇੜਾ ਮਾਰਿਆ ਆ। ਤੁਹਾਨੂੰ ਦੱਸਦਾ, ਇੱਕ ਨਾ ਆਪਣਾ ਆਹ ਚਾਰ ਵਾਲਾ ਟੋਆ ਸੀ ਜਿਹੜਾ ਖਾਲੀ ਪਿਆ ਸੀਗਾ। ਕਿਉਂ ਹਜੇ ਕਣਕ ਵੱਢੀ ਜਾਊ, ਮੱਕੀ ਬੀਜੂਗੀ ਗਾਹਾਂ ਜਾ ਕੇ, ਹਜੇ 3, 3.5 ਮਹੀਨੇ ਪਏ ਨੇ ਚਾਰ ਪਾਉਣ ਨੂੰ। ਟੋਆ ਪਿਆ ਸੀ ਖਾਲੀ। ਆਪਾਂ ਫਰਵਰੀ ਦੇ ਵਿੱਚ ਲਾਏ ਸੀਗੇ ਪਸੇਤੇ ਜੇ ਗੰਢੇ। ਸਾਰਾ ਚਾਰਾ ਚਾਰ ਕੇ ਦੇਖੋ ਰੇ ਤੁਸੀਂ, ਗੰਢੇ ਦੇਖੋ ਟੋਏ ਦੇ ਵਿੱਚ ਨੇ ਜਿਹੜੇ, ਜਾਣੀ ਕਿ ਥਾਂ ਨਹੀਂ ਖਾਲੀ ਛੱਡਿਆ। ਇਹ ਤੋਂ ਦੋ ਕੰਮ ਲੈ ਲਏ, ਕਾਮਯਾਬ ਬਹੁਤ ਨੇ। ਜਿਵੇਂ ਲੇਟ ਜੇ ਲੱਗੇ ਨੇ, ਕੁਛ ਨਾ ਕੁਛ ਤਾਂ ਜਿਹੜਾ ਗੰਢਿਆਂ ਦਾ ਭਾਅ ਵੀ ਮਹਿੰਗਾ ਗਾ, ਪੂਰੇ ਵਧੀਆ। ਵੱਡੀ ਗੱਲ ਕੀ ਹੈ, ਇਹਦੇ ਵਿੱਚ ਥਾਂ ਪੋਲਾ ਸੀ, ਬਾਹਲਾ ਗੁੱਡਣ ਦੀ ਲੋੜ ਨਹੀਂ ਹੈਗੀ। ਤੇ ਜਿਹੜੇ ਕੱਖ ਨੇ, ਕੱਖ ਚਾਰ ਵਾਲੇ ਟੋਏ ਦੇ ਵਿੱਚ ਬਹੁਤ ਆ ਜਿਹੜੇ ਘੱਟ ਹੁੰਦੇ ਨੇ, ਸਾਈਡਾਂ ਸੂਡਾਂ ਤੇ ਤਾਂ ਹੋ ਜਾਂਦੇ ਨੇ। ਵਿੱਚੋਂ ਤੁਸੀਂ ਦੇਖ ਸਕਦੇ ਹੋਗੇ ਪੂਰੇ ਆ ਜਿਹੜੇ ਇਸ ਤਰ੍ਹਾਂ ਲਾਗਰਾਂ ਛੱਡ ਕੇ ਹੈਗਾ, ਛੱਡੀ ਖੜੇ ਨੇ ਭੂਕਾਂ ਜੀਆਂ ਗੰਢੇ। ਜਾਣੀ ਕਿ ਹੋਰ ਕਿਹੜੇ ਕਿਹੜੇ ਵੀਰ ਨੇ ਜਿਹੜਾ ਚਾਰ ਵਾਲੇ ਟੋਏ ਦੇ ਵਿੱਚ ਗੰਢੇ ਲਾਏ ਨੇ ਤਾਂ ਜ਼ਰੂਰ ਦੱਸਿਓ। ਬਾਕੀ ਕਹਿੰਦੇ ਹੁੰਦੇ ਨੇ ਮਿਹਨਤ ਦਾ ਕੋਈ ਡਰ ਨਹੀਂ ਹੁੰਦਾ ਗਾ। ਜੇ ਇਹਨੂੰ ਪਾਈ ਛੱਡ ਦਿੰਦੇ, ਵੱਧ ਤੋਂ ਵੱਧ ਇੱਕ ਅੱਧੀ ਬੇਲ ਹੋ ਜਾਂਦੀ ਇਹਦੇ ਵਿੱਚ ਕੱਦੂਆਂ ਦੀ। ਗੰਢੇ ਵੈਸੇ ਵੀ ਮਹਿੰਗੇ ਨੇਗੇ, ਚਟਨੀ ਚੁਟਨੀ ਦੇ ਵੀ ਮੂਹਰੇ ਮਤਲਬ ਰੁੱਤ ਹੀ ਆ ਹੁਣ ਹਾੜੀ ਵੇਲੇ ਤੇ ਵਾਢੀਆਂ ਵੇਲੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਭੋਰਾ ਜਿਹੜੇ ਕੱਖ ਕੁੱਖ ਨਹੀਂ ਹੈਗੇ ਇਹਦੇ ਵਿੱਚ, ਗੁੱਡੇ ਵੀ ਹੈ ਨਹੀਂਗੇ। ਕਿਉਂ ਬਿਜੀ ਰਹੇ, ਕਾਫੀ ਦਿਨਾਂ ਬਾਅਦ ਗੇੜਾ ਮਾਰਿਆ ਤਾਂ ਵੀ ਪੂਰੇ ਵਧੀਆ ਹੋ ਗਏ। ਕਿਉਂ ਥਾਂ ਜਿਹੜਾ ਚਾਰ ਵਾਲਾ ਟੋਏ ਵਾਲਾ ਪੋਲਾ ਹੁੰਦਾ ਗਾ। ਤੇ ਹੋਰ ਕਿਹੜੇ ਕਿਹੜੇ ਵੀਰ ਨੇ ਲਾਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।